ਵਾਤਾਵਰਨ ਦੀ ਰੱਖਿਆ ਲਈ ਕਰੋ ਕਰਮ, ਇਹੀ ਹੈ ਅੱਜ ਦਾ ਸੱਚਾ ਧਰਮ।
ਵੇਖੋ, ਬਹੁਤ ਵਧੀਆ ਇਹ ਉਪਰਾਲਾ ਪੰਜਾਬ ਪੁਲਿਸ ਦਾ ਵੀ ਕੈਦੀਆਂ ਨੂੰ ਉਹਨਾਂ ਦਾ ਧਿਆਨ ਵੰਡਾਉਣ ਲਈ ਜਾਂ ਉਹਨਾਂ ਨੂੰ ਅੱਗੇ ਵਾਸਤੇ ਚੰਗਾ ਕੰਮ ਕਰਨ ਲਈ, ਕਿਉਂਕਿ ਅਕਸਰ ਹੀ ਜਦੋਂ ਬੰਦਾ ਜੇਲ੍ਹ 'ਚ ਜਾਂਦਾ ਤਾਂ ਕੁਛ ਚੀਜ਼ਾਂ ਸਿੱਖ ਕੇ ਬਾਹਰ ਆ ਕੇ ਚੰਗਾ ਇਨਸਾਨ ਬਣਨ ਦੀ ਕੋਸ਼ਿਸ਼ ਕਰਦਾ, ਤੇ ਉਹ ਬਹੁਤ ਵਧੀਆ ਗੱਲ ਆ ਵੀ ਉਹਨਾਂ ਨੂੰ ਜੇਲ੍ਹ 'ਚ ਹੀ ਕੰਮ ਸਿਖਾਇਆ ਜਾ ਰਿਹਾ, ਤਾਂ ਕਿ ਜਦੋਂ ਕੋਈ ਆਪਣਾ ਚੋਰ ਜਾਂ ਕੋਈ ਹੋਰ ਕ੍ਰਾਈਮ ਕਰਕੇ ਜਾਂਦਾ ਤਾਂ ਉਹਨਾਂ ਦਾ ਧਿਆਨ ਇਹਨਾਂ ਚੀਜ਼ਾਂ ਵੱਲ ਨਹੀਂ ਹੁੰਦਾ, ਸਗੋਂ ਕਿੱਤੇ ਵੱਲ ਲਾਇਆ ਜਾਂਦਾ।
ਵਣ ਵਿਭਾਗ ਪੰਜਾਬ। ਅਗਲੀ ਝਾਕੀ PHRLM scheme, Punjab ਰਾਜ ਦਿਹਾਤੀ ਆਜੀਵਿਕਾ ਮਿਸ਼ਨ, ਨਿਰੋਲ ਪੇਂਡੂ ਖੇਤਰ ਦੀਆਂ ਔਰਤਾਂ ਨੂੰ ਆਰਥਿਕ, ਸਮਾਜਿਕ ਤੇ ਉਹਨਾਂ ਦਾ ਆਤਮ ਵਿਸ਼ਵਾਸ ਵਧਾਉਣ ਦਾ ਪੰਜਾਬ ਸਰਕਾਰ ਦਾ ਨਿਵੇਕਲਾ ਉਪਰਾਲਾ ਹੈ।
ਸੋ ਬਹੁਤ ਵਧੀਆ ਗੱਲ ਆ। ਬਹੁਤ ਹੀ ਸੋਹਣੀਆਂ ਚੀਜ਼ਾਂ ਜਿਹੜੀਆਂ ਹੈਂਡਮੇਡ ਹੱਥ ਦੇ ਨਾਲ ਜੇਲ੍ਹ ਦੇ ਵਿੱਚ ਬਣਾਈਆਂ ਗਈਆਂ। ਮੈਂ ਚਾਹੁੰਦਾ ਤੁਸੀਂ ਵੀ ਇਹਨਾਂ ਤੇ ਜ਼ਰੂਰ ਨਜ਼ਰ ਮਾਰ ਕੇ ਜਾਇਓ।
ਇਹ ਪੰਜਾਬ ਜੇਲ੍ਹਾਂ ਵਿਭਾਗ ਦੀ ਸੁਧਾਰਵਾਦ ਦੀ ਨੀਤੀ ਦੇ ਤਹਿਤ ਪੰਜਾਬ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਦੇ ਅਧੀਨ ਕੈਦੀਆਂ ਦੁਆਰਾ ਕੇਂਦਰੀ ਜੇਲ੍ਹ ਫਰੀਦਕੋਟ ਵਿਖੇ ਇਹ ਵੱਖ-ਵੱਖ ਸਮਾਨ ਜੋ ਤੁਹਾਡੇ ਸਾਹਮਣੇ ਪ੍ਰਦਰਸ਼ਨੀ ਲੱਗੀ ਹੋਈ ਹੈ, ਇਹ ਚੀਜ਼ ਬਣਾਈ ਜਾਂਦੀ ਹੈ।
ਇਨਪੈਨਲਡ ਕੀਤਾ ਗਿਆ ਹੈ। ਅਗਲੀ ਝਾਕੀ ਖੇਤੀਬਾੜੀ ਵਿਭਾਗ ਫਰੀਦਕੋਟ ਦੀ ਹੈ। ਪੰਜਾਬ ਸਰਕਾਰ ਵੱਲੋਂ ਕੁਦਰਤੀ ਸਾਧਨਾਂ ਦੀ ਸੰਭਾਲ ਅਤੇ ਖੇਤੀ ਨੂੰ ਹੰਢਣਸਾਰ ਬਣਾਉਣ ਲਈ ਖੇਤੀ ਵਿਭਿੰਨਤਾ ਸਕੀਮ ਅਧੀਨ ਵੱਖ-ਵੱਖ ਫਸਲਾਂ ਹੇਠ ਰਕਬਾ ਵਧਾਇਆ ਗਿਆ ਹੈ।
ਇਹ ਉਹਨਾਂ ਨੂੰ ਕਿੱਤਾ ਸਿਖਲਾਈ ਦੇ ਉਹਦੇ ਨਾਲ ਆਬਜੈਕਟਿਵ ਨਾਲ ਇਹ ਕੰਮਕਾਜ ਸਿਖਾਇਆ ਜਾ ਰਿਹਾ ਹੈ। ਇਸ ਦੀ ਸਾਰੀ ਜਿਹੜਾ ਮੈਂ ਦਾਰਮਦਾਰ ਹੈ, ਮੈਂ ਜੇਲ੍ਹ ਮੰਤਰੀ ਸਾਹਿਬ, ਸਾਡੇ ADGP ਜੇਲ੍ਹਾਂ ਅਤੇ ਸਾਡੇ ਸੁਪਰਡੈਂਟ ਜੇਲ੍ਹ ਕੇਂਦਰੀ ਜੇਲ੍ਹ ਫਰੀਦਕੋਟ ਦੇ ਉਹਨਾਂ ਨੂੰ ਦਾਰਮਦਾਰ ਜਾਂਦਾ ਹੈ ਇਸ ਚੀਜ਼ ਦਾ, ਤੇ ਜੋ ਕਿ ਬੰਦਿਆਂ ਨੂੰ ਕਿੱਤਾ ਮੁਖੀ ਸਿਖਲਾਈ ਕੇਂਦਰੀ ਜੇਲ੍ਹ ਫਰੀਦਕੋਟ ਵਿਖੇ ਦਿੱਤੀ ਜਾ ਰਹੀ ਹੈ।
ਮਿੱਟੀ ਦੀ ਸਿਹਤ ਸੁਧਾਰਨ ਲਈ ਮਿੱਟੀ ਪਰਖ ਪਦਾਰਥ, ਰਸਾਇਣ ਅਤੇ ਜੈਵਿਕ ਖਾਦਾਂ ਦੀ ਸੰਤੁਲਨ ਵਰਤੋਂ ਲਈ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ 1,05,000 50,000 ਮਿੱਟੀ ਸਿਹਤ ਕਾਰਡ ਬਣਾਏ ਗਏ ਹਨ ਤੇ ਇਸ ਤੋਂ ਇਲਾਵਾ ਰਵਾਇਤੀ ਖੇਤੀ ਵਿੱਚੋਂ ਕੱਢ ਕੇ ਵੱਖ-ਵੱਖ ਸਹਾਇਕ ਧੰਦਿਆਂ
ਜੇਲ੍ਹ ਵਿਭਾਗ ਵੱਲੋਂ ਮੁਹੱਈਆ ਕਰਾਇਆ ਜਾਂਦਾ ਸਾਰਾ?
ਸਾਰਾ ਸਮਾਨ ਇਹ ਹੱਥੀਂ ਤਿਆਰ ਕੀਤਾ ਗਿਆ ਕੈਦੀ ਬੰਦੀਆਂ ਵੱਲੋਂ, ਤੇ ਇਹ ਜੇਲ੍ਹ ਵਿਭਾਗ ਦੇ ਵੱਲੋਂ ਸਾਰਾ ਸਮਾਨ ਰਾਅ ਮਟੀਰੀਅਲ ਖਰੀਦ ਕੇ ਉਹਨਾਂ ਦੇ ਹੱਥੋਂ ਤਿਆਰ ਕਰਵਾ ਕੇ ਇੱਥੇ ਆਪਣਾ ਅੱਜ ਰਿਪਬਲਿਕ ਗਣਤੰਤਰ ਦਿਵਸ ਦੇ ਮੌਕੇ ਤੇ ਇਹਦੀ ਪ੍ਰਦਰਸ਼ਨੀ ਲਗਾਈ ਗਈ ਹੈ।
ਵੱਲ ਵੀ ਉਤਸ਼ਾਹਤ ਕਰਨ ਲਈ ਇਹ ਵਿਭਾਗ ਉਪਰਾਲੇ ਕਰ ਰਿਹਾ ਹੈ। ਅਗਲੀ ਝਾਕੀ ਬਾਗਬਾਨੀ ਵਿਭਾਗ ਫਰੀਦਕੋਟ ਦੀ। ਬਾਗਬਾਨੀ ਵਿਭਾਗ ਦਾ ਮੁੱਖ ਉਦੇਸ਼ ਪੰਜਾਬ ਦੀ ਕਿਸਾਨੀ ਨੂੰ ਰਵਾਇਤੀ ਫਸਲੀ ਚੱਕਰ ਵਿੱਚੋਂ ਕੱਢ ਕੇ ਬਾਗਬਾਨੀ ਫਸਲਾਂ ਵੱਲ ਉਤਸ਼ਾਹਿਤ ਕਰਨਾ ਹੈ ਤੇ ਇਸ ਤਹਿਤ ਪਿਛਲੇ ਸਾਲ ਵਿੱਚ ਰਾਜ ਅੰਦਰ ਬਾਗਬਾਨੀ ਹੇਠ 21% ਰਕਬੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਇਸ ਤੋਂ ਇਲਾਵਾ ਬਾਗਬਾਨੀ, ਮਧੂਮੱਖੀ ਪਾਲਣ, ਵਾਤਾਵਰਨ
ਇਹ ਪ੍ਰਦਰਸ਼ਨੀ ਵੱਖ-ਵੱਖ ਸਮਿਆਂ ਤੇ ਪੂਰੇ ਸ਼ਹਿਰ ਵਿੱਚ ਲਗਾਈ ਜਾਂਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਲਸ ਵੀ ਸਥਾਪਿਤ ਹੋ ਸਕਣ ਪੂਰੇ ਫਰੀਦਕੋਟ ਸ਼ਹਿਰ ਦੇ ਵਿੱਚ, ਤਾਂ ਕਿ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਾਈਆਂ ਜਾ ਸਕਣ। ਇਹਨਾਂ ਦੀ ਜਿਹੜੀ ਕਮਾਈ ਹੈ, ਉਹਨਾਂ ਦਾ ਕੁਝ ਹਿੱਸਾ ਕੈਦੀ ਬੰਦੀਆਂ ਨੂੰ ਉਹਨਾਂ ਦੀਆਂ ਵੇਜਸ ਤੇ ਉਹਨਾਂ ਦੀ ਮਿਹਨਤਾਨੇ ਦੇ ਤੌਰ ਤੇ ਵੰਡ ਦਿੱਤਾ ਜਾਂਦਾ ਹੈ।
ਵੇਖੋ, ਬਹੁਤ ਵਧੀਆ ਇਹ ਉਪਰਾਲਾ ਪੰਜਾਬ ਪੁਲਿਸ ਦਾ ਵੀ ਕੈਦੀਆਂ ਨੂੰ ਉਹਨਾਂ ਦਾ ਧਿਆਨ ਵੰਡਾਉਣ ਲਈ ਜਾਂ ਉਹਨਾਂ ਨੂੰ ਅੱਗੇ ਵਾਸਤੇ ਚੰਗਾ ਕੰਮ ਕਰਨ ਲਈ, ਕਿਉਂਕਿ ਅਕਸਰ ਹੀ ਜਦੋਂ ਬੰਦਾ ਜੇਲ੍ਹ 'ਚ ਜਾਂਦਾ ਤਾਂ ਕੁਛ ਚੀਜ਼ਾਂ ਸਿੱਖ ਕੇ ਬਾਹਰ ਆ ਕੇ ਚੰਗਾ ਇਨਸਾਨ ਬਣਨ ਦੀ ਕੋਸ਼ਿਸ਼ ਕਰਦਾ, ਤੇ ਉਹ ਬਹੁਤ ਵਧੀਆ ਗੱਲ ਆ ਵੀ ਉਹਨਾਂ ਨੂੰ ਜੇਲ੍ਹ 'ਚ ਹੀ ਕੰਮ ਸਿਖਾਇਆ ਜਾ ਰਿਹਾ, ਤਾਂ ਕਿ ਜਦੋਂ ਕੋਈ ਆਪਣਾ ਚੋਰ ਜਾਂ ਕੋਈ ਹੋਰ ਕ੍ਰਾਈਮ ਕਰਕੇ ਜਾਂਦਾ ਤਾਂ ਉਹਨਾਂ ਦਾ ਧਿਆਨ ਇਹਨਾਂ ਚੀਜ਼ਾਂ ਵੱਲ ਨਹੀਂ ਹੁੰਦਾ, ਸਗੋਂ ਕਿੱਤੇ ਵੱਲ ਲਾਇਆ ਜਾਂਦਾ।
ਦੀ ਰੱਖਿਆ ਲਈ ਕਰੋ ਕਰਮ, ਇਹੀ ਹੈ ਅੱਜ ਦਾ ਸੱਚਾ ਧਰਮ। ਵਣ ਵਿਭਾਗ ਪੰਜਾਬ। ਅਗਲੀ ਝਾਕੀ PHRLM scheme, Punjab ਰਾਜ ਦਿਹਾਤੀ ਆਜੀਵਿਕਾ ਮਿਸ਼ਨ, ਨਿਰੋਲ ਪੇਂਡੂ ਖੇਤਰ ਦੀਆਂ ਔਰਤਾਂ ਨੂੰ ਆਰਥਿਕ, ਸਮਾਜਿਕ ਤੇ ਉਹਨਾਂ ਦਾ ਆਤਮ ਵਿਸ਼ਵਾਸ ਵਧਾਉਣ ਦਾ ਪੰਜਾਬ ਸਰਕਾਰ ਦਾ ਨਿਵੇਕਲਾ ਉਪਰਾਲਾ ਹੈ।
ਸੋ ਬਹੁਤ ਵਧੀਆ ਗੱਲ ਆ। ਬਹੁਤ ਹੀ ਸੋਹਣੀਆਂ ਚੀਜ਼ਾਂ ਜਿਹੜੀਆਂ ਹੈਂਡਮੇਡ ਹੱਥ ਦੇ ਨਾਲ ਜੇਲ੍ਹ ਦੇ ਵਿੱਚ ਬਣਾਈਆਂ ਗਈਆਂ। ਮੈਂ ਚਾਹੁੰਦਾ ਤੁਸੀਂ ਵੀ ਇਹਨਾਂ ਤੇ ਜ਼ਰੂਰ ਨਜ਼ਰ ਮਾਰ ਕੇ ਜਾਇਓ।
ਇਹ ਪੰਜਾਬ ਜੇਲ੍ਹਾਂ ਵਿਭਾਗ ਦੀ ਸੁਧਾਰਵਾਦ ਦੀ ਨੀਤੀ ਦੇ ਤਹਿਤ ਪੰਜਾਬ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਦੇ ਅਧੀਨ ਕੈਦੀਆਂ ਦੁਆਰਾ ਕੇਂਦਰੀ ਜੇਲ੍ਹ ਫਰੀਦਕੋਟ ਵਿਖੇ ਇਹ ਵੱਖ-ਵੱਖ ਸਮਾਨ ਜੋ ਤੁਹਾਡੇ ਸਾਹਮਣੇ ਪ੍ਰਦਰਸ਼ਨੀ ਲੱਗੀ ਹੋਈ ਹੈ, ਇਹ ਚੀਜ਼ ਬਣਾਈ ਜਾਂਦੀ ਹੈ।
ਇਨਪੈਨਲਡ ਕੀਤਾ ਗਿਆ ਹੈ। ਅਗਲੀ ਝਾਕੀ ਖੇਤੀਬਾੜੀ ਵਿਭਾਗ ਫਰੀਦਕੋਟ ਦੀ ਹੈ। ਪੰਜਾਬ ਸਰਕਾਰ ਵੱਲੋਂ ਕੁਦਰਤੀ ਸਾਧਨਾਂ ਦੀ ਸੰਭਾਲ ਅਤੇ ਖੇਤੀ ਨੂੰ ਹੰਢਣਸਾਰ ਬਣਾਉਣ ਲਈ ਖੇਤੀ ਵਿਭਿੰਨਤਾ ਸਕੀਮ ਅਧੀਨ ਵੱਖ-ਵੱਖ ਫਸਲਾਂ ਹੇਠ ਰਕਬਾ ਵਧਾਇਆ ਗਿਆ ਹੈ।
ਇਹ ਉਹਨਾਂ ਨੂੰ ਕਿੱਤਾ ਸਿਖਲਾਈ ਦੇ ਉਹਦੇ ਨਾਲ ਆਬਜੈਕਟਿਵ ਨਾਲ ਇਹ ਕੰਮਕਾਜ ਸਿਖਾਇਆ ਜਾ ਰਿਹਾ ਹੈ। ਇਸ ਦੀ ਸਾਰੀ ਜਿਹੜਾ ਮੈਂ ਦਾਰਮਦਾਰ ਹੈ, ਮੈਂ ਜੇਲ੍ਹ ਮੰਤਰੀ ਸਾਹਿਬ, ਸਾਡੇ ਏਡੀਜੀਪੀ ਜੇਲ੍ਹਾਂ ਅਤੇ ਸਾਡੇ ਸੁਪਰਡੈਂਟ ਜੇਲ੍ਹ, ਕੇਂਦਰੀ ਜੇਲ੍ਹ ਫਰੀਦਕੋਟ ਦੇ, ਉਹਨਾਂ ਨੂੰ ਦਾਰਮਦਾਰ ਜਾਂਦਾ ਹੈ ਇਸ ਚੀਜ਼ ਦਾ ਤੇ ਜੋ ਕਿ ਬੰਦਿਆਂ ਨੂੰ ਕਿੱਤਾ ਮੁਖੀ ਸਿਖਲਾਈ ਕੇਂਦਰੀ ਜੇਲ੍ਹ ਫਰੀਦਕੋਟ ਵਿਖੇ ਦਿੱਤੀ ਜਾ ਰਹੀ ਹੈ।
ਮਿੱਟੀ ਦੀ ਸਿਹਤ ਸੁਧਾਰ ਲਈ ਮਿੱਟੀ ਪਰਖ ਸੁਧਾਰ ਰਸਾਇਣ ਅਤੇ ਜੈਵਿਕ ਖਾਦਾਂ ਦੀ ਸੰਤੁਲਨ ਵਰਤੋਂ ਲਈ ਖੇਤੀਬਾੜੀ ਤੇ ਕਿਸਾਨ ਭਾਈ ਵਿਭਾਗ ਵੱਲੋਂ 1,05,000 50,000 ਮਿੱਟੀ ਸਿਹਤ ਕਾਰਡ ਬਣਾਏ ਗਏ ਹਨ। ਤੇ ਇਸ ਤੋਂ ਇਲਾਵਾ ਰਵਾਇਤੀ ਖੇਤੀ ਵਿੱਚੋਂ ਕੱਢ ਕੇ ਵੱਖ-ਵੱਖ ਸਹਾਇਕ ਧੰਦਿਆਂ
ਜੇਲ੍ਹ ਵਿਭਾਗ ਵੱਲੋਂ ਮੁਹੱਈਆ ਕਰਾਇਆ ਜਾਂਦਾ ਸਰ?
ਸਾਰਾ ਸਮਾਨ ਇਹ ਹੱਥੀਂ ਤਿਆਰ ਕੀਤਾ ਗਿਆ ਕੈਦੀ ਬੰਦੀਆਂ ਵੱਲੋਂ ਤੇ ਇਹ ਜੇਲ੍ਹ ਵਿਭਾਗ ਦੇ ਵੱਲੋਂ ਸਾਰਾ ਸਮਾਨ ਰਾਅ ਮਟੀਰੀਅਲ ਖਰੀਦ ਕੇ ਉਹਨਾਂ ਦੇ ਹੱਥੋਂ ਤਿਆਰ ਕਰਵਾ ਕੇ ਇੱਥੇ ਆਪਣਾ ਅੱਜ ਰਿਪਬਲਿਕ ਗਣਤੰਤਰ ਦਿਵਸ ਦੇ ਮੌਕੇ ਤੇ ਇਹਦੀ ਪ੍ਰਦਰਸ਼ਨੀ ਲਗਾਈ ਗਈ ਹੈ।
ਵੱਲ ਵੀ ਉਤਸ਼ਾਹਤ ਕਰਨ ਲਈ ਇਹ ਵਿਭਾਗ ਉਪਰਾਲੇ ਕਰ ਰਿਹਾ ਹੈ। ਅਗਲੀ ਝਾਕੀ ਬਾਗਬਾਨੀ ਵਿਭਾਗ ਫਰੀਦਕੋਟ ਦੀ। ਬਾਗਬਾਨੀ ਵਿਭਾਗ ਦਾ ਮੁੱਖ ਉਦੇਸ਼ ਪੰਜਾਬ ਦੀ ਕਿਸਾਨੀ ਨੂੰ ਰਵਾਇਤੀ ਫਸਲੀ ਚੱਕਰ ਵਿੱਚੋਂ ਕੱਢ ਕੇ ਬਾਗਬਾਨੀ ਫਸਲਾਂ ਵੱਲ ਉਤਸ਼ਾਹਤ ਕਰਨਾ ਹੈ ਤੇ ਇਸ ਤਹਿਤ ਪਿਛਲੇ ਸਾਲ ਵਿੱਚ ਰਾਜ ਅੰਦਰ ਬਾਗਬਾਨੀ ਹੇਠ 21% ਰਕਬੇ ਵਿੱਚ ਵਾਧਾ ਕੀਤਾ ਗਿਆ ਹੈ।
ਇਹ ਪ੍ਰਦਰਸ਼ਨੀ ਵੱਖ-ਵੱਖ ਸਮਿਆਂ ਤੇ ਪੂਰੇ ਸ਼ਹਿਰ ਵਿੱਚ ਲਗਾਈ ਜਾਂਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਲਸ ਵੀ ਸਥਾਪਿਤ ਹੋ ਸਕਣ ਪੂਰੇ ਫਰੀਦਕੋਟ ਸ਼ਹਿਰ ਦੇ ਵਿੱਚ, ਤਾਂ ਕਿ ਇਹ ਚੀਜ਼ਾਂ ਲੋਕਾਂ ਤੱਕ ਪਹੁੰਚਾਈਆਂ ਜਾ ਸਕਣ। ਇਹਨਾਂ ਦੀ ਜਿਹੜੀ ਕਮਾਈ ਹੈ, ਉਹਨਾਂ ਦਾ ਕੁਝ ਹਿੱਸਾ ਕੈਦੀ ਬੰਦੀਆਂ ਨੂੰ ਉਹਨਾਂ ਦੀਆਂ ਵੇਜਸ ਤੇ ਉਹਨਾਂ ਦੀ ਮਿਹਨਤਾਨੇ ਦੇ ਤੌਰ ਤੇ ਵੰਡ ਦਿੱਤਾ ਜਾਂਦਾ ਹੈ।
ਤੇ ਇਸ ਤੋਂ ਇਲਾਵਾ ਬਾਗਬਾਨੀ, ਮਧੂਮੱਖੀ ਪਾਲਣ।